ਮੇਰੇ ਤੋਂ ਆਪਣੀ ਇਹ ਬੇਬਸੀ ਦੇਖੀ ਨਹੀਂ ਜਾਂਦੀ। ਭੈਣੇ, ਮੈਂ ਬਹੁਤ ਦੁਖੀ ਹਾਂ। ਰੱਬ ਇਹੋ ਜਿਹੇ ਦਿਨ ਦਿਖਾਉਣ ਤੋਂ ਪਹਿਲਾਂ ਹੀ ਬੰਦੇ ਨੂੰ ਚੱਕ ਲਵੇ।
ਵੀਰੇ, ਐਦਾਂ ਦੀਆਂ ਗੱਲਾਂ ਕਿਉਂ ਕਰਦਾ? ਤੇਰੇ ਤੋਂ ਇਲਾਵਾ ਮੇਰੇ ਦੁਨੀਆ 'ਚ ਹੈ ਹੀ ਕੌਣ? ਤੂੰ ਤਾਂ ਸਭ ਨੂੰ ਹੌਸਲਾ ਦਿੰਦਾ ਹੁੰਦਾ ਸੀ, ਅੱਜ ਆਪ ਹੀ ਹੌਸਲਾ ਢਾਈ ਫਿਰਦਾ। ਐਦਾਂ ਨਾ ਕਰ ਵੀਰੇ, ਐਦਾਂ ਨਾ ਕਰ। ਰਹੀ ਗੱਲ ਇਹਨਾਂ ਦੀ ਵੀਰੇ, ਇਹਨਾਂ ਨੂੰ ਮੈਂ ਆਪੇ ਲੋਟ ਕਰ ਲੂੰ।
ਨਾ ਭੈਣੇ, ਇਹਨਾਂ ਨੂੰ ਕੁਛ ਨਾ ਕਹੀਂ। ਇਹ ਨਿਆਣੇ ਨੇ, ਨਿਆਣ ਮੱਤ ਆ, ਸਮਝ ਨਹੀਂ ਇਹਨਾਂ ਨੂੰ ਅਜੇ, ਇਹਨਾਂ ਨੂੰ ਕੁਛ ਨਾ ਕਹੀਂ।
ਵੀਰੇ, ਉਦੋਂ ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ, ਆਪਣੀ ਸਾਰੀ ਜਾਇਦਾਦ ਇਹਨਾਂ ਦੇ ਨਾਮ ਨਾ ਕਰ। ਹੁਣ ਲੱਗ ਗਿਆ ਪਤਾ, ਆ ਗਿਆ ਇਹਨਾਂ ਦਾ ਅਸਲੀ ਚਿਹਰਾ ਸਾਹਮਣੇ। ਤੂੰ ਟੈਨਸ਼ਨ ਨਾ ਲੈ, ਇਹਨਾਂ ਨਾਲ ਤਾਂ ਮੈਂ ਆਪ ਹੀ ਨਜਿੱਠ ਲੂੰ। ਤੇ ਇੱਕ ਗੱਲ ਕਹਾਂ ਵੀਰੇ, ਜਦੋਂ ਆਪਾਂ ਆਹ ਉਮਰੇ ਆ ਕੇ ਆਪਣੀ ਜ਼ਬਾਨਾਂ ਨੂੰ ਤਾਲੇ ਲਾ ਲੈਂਦੇ ਆ ਨਾ, ਤਾਂ ਬੱਚਿਆਂ ਦੇ ਹੌਸਲੇ ਬੁਲੰਦ ਹੋ ਜਾਂਦੇ ਆ। ਤਾਂ ਫਿਰ ਇਹ ਸਾਨੂੰ ਇਹ ਚਾਰ ਦੀਵਾਰੀਆਂ 'ਚ ਕੈਦ ਕਰ ਲੈਂਦੇ ਨੇ। ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਸਾਡੀ ਵੀ ਆ। ਸਾਨੂੰ ਬੱਚਿਆਂ ਨੂੰ ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ। ਤੁਸੀਂ ਫਿਕਰ ਨਾ ਕਰੋ, ਮੈਂ ਕਰਦੀ ਹਾਂ ਇਹਨਾਂ ਨੂੰ ਫੋਨ।
ਚੁੱਪ ਦੀਆਂ ਕੰਧਾਂ ਵਿੱਚ ਕੈਦ ਹੈ ਜ਼ਿੰਦਗੀ, ਖੂਬਸੂਰਤ ਨਹੀਂ ਹੁਣ ਜ਼ਹਿਰ ਹੈ ਜ਼ਿੰਦਗੀ, ਜ਼ਹਿਰ ਹੈ ਜ਼ਿੰਦਗੀ।
ਤੁਸੀਂ ਬੈਠੋ, ਮੈਂ ਆਨੀ ਆਂ ਜਰਾ।
ਨਾ ਭੈਣੇ, ਇਹਨਾਂ ਨੂੰ ਤੂੰ ਕੁਛ ਨਾ ਕਹੀਂ, ਤੂੰ ਕਿਸੇ ਨੂੰ ਕੁਛ ਨਾ ਕਹੀਂ।
ਵੀਰੇ, ਮੈਂ ਕੁਛ ਨਹੀਂ ਕਹਿੰਦੀ, ਮੈਂ ਆਈ 5 ਮਿੰਟ 'ਚ।
ਦੇਖ ਗੋਲਡੀ, ਮੈਂ ਤੇਰੇ ਫੁੱਫੜ ਜੀ ਨਾਲ ਹੁਣੇ ਹੀ ਗੱਲ ਕਰਕੇ ਆਈ ਆ। ਸਮਝਾਉਣ ਨੂੰ ਤੁਹਾਨੂੰ ਉਹ ਵੀ ਸਮਝਾ ਸਕਦੇ ਸੀ, ਪਰ ਉਹ ਕਹਿੰਦੇ ਇੱਕ ਵਾਰ ਤੂੰ ਗੱਲ ਕਰਕੇ ਦੇਖ ਲੈ। ਮੇਰੇ ਕੋ ਵੀਰੇ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ। ਗੋਲਡੀ, ਮੈਨੂੰ ਇੱਕ ਗੱਲ ਦੱਸ, ਤੁਹਾਨੂੰ ਕਿਸ ਚੀਜ਼ ਦੀ ਕਮੀ ਆ? ਘਰ ਨਾਲ ਘਰ ਆ ਤੁਹਾਡੇ ਕੋਲ, ਪੈਸੇ ਨਾਲ ਪੈਸਾ ਵਾ। ਜੇ ਅੱਜ ਮੇਰਾ ਵੀਰ ਮੰਜੇ ਤੇ ਪੈ ਹੀ ਗਿਆ, ਉਹਦੀ ਸੇਵਾ ਕਰਨਾ ਤੁਹਾਡਾ ਫਰਜ਼ ਨਹੀਂ? ਤੇ ਤੁਹਾਡੇ ਕੋਲ ਉਹ ਵੀ ਨਹੀਂ ਹੁੰਦੀ।
ਉਹ ਭੂਆ ਜੀ।
ਗੋਲਡੀ, ਇਹ ਤੇਰਾ ਉਹੀ ਪਿਓ ਆ ਜਿਹੜਾ ਤੈਨੂੰ ਹੱਥਾਂ ਤੇ ਚੱਕੀ ਫਿਰਦਾ ਸੀ। ਤੇਰੇ ਮੂੰਹੋਂ ਗੱਲ ਬਾਅਦ ਚੋਂ ਨਿਕਲਦੀ ਸੀ ਤੇ ਚੀਜ਼ ਪਹਿਲਾਂ ਹਾਜ਼ਰ ਕਰ ਦਿੰਦਾ ਸੀ। ਆ ਜਿਹੜਾ ਤੁਸੀਂ ਘਰ ਦਾ ਸੁੱਖ ਮਾਣਦੇ ਪਿਓ ਨਾ, ਇੱਕ ਇੱਕ ਇੱਟ ਉਹਨੇ ਆਪਣੇ ਹੱਥੀਂ ਲਾਈ ਆ। ਪਤਾ ਹੈ ਕਿੰਨੀ ਮਿਹਨਤ ਕੀਤੀ ਆ ਉਹਨੇ? ਧੁੱਪ ਨਹੀਂ ਦੇਖੀ, ਛਾਂ ਨਹੀਂ ਦੇਖੀ। ਉਹ ਤਾਂ ਚੱਲ ਬੇਗਾਨੇ ਘਰੋਂ ਆਈ ਆ, ਤੇਰਾ ਤਾਂ ਉਹਦੇ ਨਾਲ ਖੂਨ ਦਾ ਰਿਸ਼ਤਾ। ਮੈਂ ਸੁਣਿਆ ਸੀ ਵੀ ਬੰਦੇ ਜਨਾਨੀ ਮਗਰ ਲੱਗ ਕੇ ਆਹ ਕੁਛ ਕਰਦੇ ਆ। ਅੱਜ ਮੈਂ ਆਪਣੇ ਘਰ ਦੇਖ ਲਿਆ।